ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਭਗਤੋਣਾ ਸਾਹਿਬ ਕਿਹੜੀ ਮਾਨਨ ਭਾਗੀ ਘਟਨਾ ਵਾਪਰੀ ਆ ਉਹ ਕਿਹੜਾ ਬਹੁਤ ਦਿਨਾਂ ਦਾ ਇਸ ਗੁਰੂ ਘਰ ਦੇ ਚਾਰਚਪੇਰੇ ਸਾਡੇ ਸੇਵਾਦਾਰਾਂ ਨੇ ਦੱਸਿਆ ਉਹ ਕਈ ਦਿਨਾਂ ਦਾ ਇਸੇ ਤਾਂ ਵੀ ਸੇਵੀ ਕੋਤੇ ਟਾਈਮ ਲੱਗਿਆ ਉਸ ਦਾ ਤੇ ਅੱਜ ਉਸ ਦਾ ਪਾਪੀ ਦਾ ਜਿਸ ਨੇ ਗੁਰੂ ਗੁਰੂ ਗ੍ਰੰਥ ਸਾਹਿਬ ਦੇ ਤਾਬਿਆਂ ਜਾ ਕੇ ਰਮਾਲਾ ਚੱਕ ਕੇ ਕਦੋਂ ਮਤਲਬ ਤਾਂ ਚੜਿਆ ਤੇ ਉਹਦੇ ਸਾਡੇ ਕਿਹੜੇ ਸੇਵਾਦਾਰ ਸੀ ਉਹਨਾਂ ਨੇ ਲਲਕਰੇ ਮਾਰਤੇ ਤੇ ਗੁਰੂ ਮਹਾਰਾਜ ਦੀ ਕਿਹੜੀ ਅੱਜ ਬਹੁਤ ਵੱਡੀ ਉਹਨੇ ਬਗਗਿਆ ਕੀਤਾ ਉਸ ਤੋਂ ਸਾਡੇ ਸੇਵਾਦਾਰਾਂ ਨੇ ਕਿਹੜਾ ਬਚਾਲਿਆ ਮੈਂ ਉਹਨਾਂ ਦਾ ਸੇਵਾਦਾਰਾਂ ਦਾ ਵੀ ਧੰਨਵਾਦ ਕਰਦਾ ਤੇ ਮੌਕੇ ਤੇ ਕਿਹੜਾ ਫੜਿਆ ਗਿਆ ਪਰ ਉਹ ਮਨਸ਼ਾ ਬਹੁਤ ਮਾੜੀ ਨਾਲ ਆਇਆ ਸੀ ਗੁਰੂ ਗ੍ਰੰਥ ਸਾਹਿਬ ਦੀ ਥਾਂ ਥਾਂ ਤੇ ਕਿਹੜੀ ਬੇਅਦਵੀ ਹੋ ਰਹੀ ਆ ਇਹ ਏਜੰਸੀਆਂ ਕਰਾ ਰਹੀਆਂ ਨੇ ਤੇ ਅਸੀਂ ਹੁਣ ਇੱਥੇ ਪ੍ਰਸ਼ਾਸਨ ਨੂੰ ਵੀ ਇਹ ਕਿਹਾ ਵੀ ਇਹਨਾਂ ਦੇ ਮਨ ਦੀ ਕਾਰਵਾਈ ਕਰੀ ਜਾਵੇ ਤੇ ਇਹਦੇ ਮਗਰ ਕਿਹੜੀਆਂ ਏਜੰਸੀਆਂ ਨੇ ਕਿਹਦਾ ਹੱਥ ਆ ਉਹ ਬੰਦਾ ਸਾਨੂੰ ਫੜਾਇਆ ਜਾਵੇ ਜਿਹੜਾ ਗੁਰੂ ਘਰਾਂ 'ਚ ਗੁਰੂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਆ ਤਾਂ ਤਾਂ ਤੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਮੈਂ ਸਾਰਿਆਂ ਨੂੰ ਆਦੇਸ਼ ਕੀਤਾ ਵੀ ਵੱਧ ਤੋਂ ਵੱਧ ਆਪਣੇ ਦਲਵਾਰ ਸਾਹਿਬਾਂ 'ਚ ਪਹਿਰੇ ਵਧਾਓ ਤੇ ਪ੍ਰਧਾਨ ਧਾਮੀ ਸਾਹਿਬ ਨੇ ਵੀ ਅੱਜ ਸਾਰਿਆਂ ਨੂੰ ਕਿਹਾ ਵੀ ਜਿੱਥੇ ਵੀ ਕੋਈ ਲੋੜ ਪੈਂਦੀ ਆ ਉਹਨਾਂ ਨੇ ਵੀ ਇਹੀ ਗੱਲ ਕਹੀ ਆ ਵੀ ਇਹਨਾਂ ਦੇ ਮਨ ਦੀ ਕਾਰਵਾਈ ਕਰੀ ਜਾਵੇ ਤੇ ਇਹਦਾ ਕਿਹੜਾ ਸਾਨੂੰ ਚੋਰਾ ਮਗਰਲਾ ਕਿਹੜੇ ਨੇ ਕਰਾਇਆ ਜੇ ਕੋਈ ਵੀ ਏਜੰਸੀ ਆ ਉਹ ਨੰਗੀ ਕੀਤੀ ਜਾਵੇ ਜੀ 2015 ਦੇ ਵਿੱਚ 1 ਜੂਨ ਅੱਜ ਦਾ ਦਿਨ ਹੀ ਸੀ ਉਦੋਂ ਤੋਂ ਲੈ ਕੇ ਇਹ ਘਟਨਾਕ੍ਰਮ ਸ਼ੁਰੂ ਹੋਇਆ ਲਗਾਤਾਰ ਕਾਨੂੰਨ ਸਖਤ ਕਾਰਵਾਈ ਦੀ ਮੰਗ ਕੀਤੀ ਜਾਂਦੀ ਹੈ ਇਸ ਤਰ੍ਹਾਂ ਦੇ ਘਟਰਾਵੇਂ ਵਾਪਰ ਦਿਆਂ ਦਿੰਦੇ ਨੇ ਕੀ ਕਹਿਣਾ ਹੈ ਇਹ ਕਿਹੜੇ ਜੂਨ 84 ਆ ਨਾ ਅੱਜ ਉਹ ਦਿਨ ਆ ਕਿਹੜਾ ਏਜੰਸੀਆਂ ਉਹਨਾਂ ਦਿਨਾਂ ਤੇ ਰੌਲੇ ਪਵਾਉਂਦੀਆਂ ਹੁੰਦੀਆਂ ਹਨ ਇਸ ਕਰਕੇ ਮੈਂ ਇਹ ਦੂਗਾ ਕੁਝ ਕਹਿਣਾ ਨਹੀਂ ਚਾਹੁੰਦਾ ਵੀ ਗੁਰੂ ਗ੍ਰੰਥ ਸਾਹਿਬ ਦੀ ਅੱਜ ਇੱਥੇ ਅਵਗਿਆ ਕੀਤੀ ਹੈ ਕਿਹੜੇ ਪਾਪੀ ਨੇ ਉਸ ਤੇ ਮੰਨ ਦੀ ਕਾਰਵਾਈ ਹੋਗੀ ਤੇ ਸ਼ਰੋਮਣੀ ਕਮੇਟੀ ਨੂੰ ਮੈਂ ਇਹ ਆਦੇਸ਼ ਦਿੱਤਾ ਵੀ ਅਸੀਂ ਮਗਰ ਨਹੀਂ ਹਟਣਾ। ਕੋਣ ਵਿਅਕਤੀ ਸੀ ਉੱਪਰ ਤੋਂ ਲੱਗੇ ਹੋਏ? ਉਹ ਇੱਥੋਂ ਦਾ ਆਪਣਾ ਕੀ ਆ ਪਿੰਡ ਹੈਗਾ। ਮੂਮ ਦਾਗਾ। ਕੋਲ ਪਹਿਲਾਂ ਵੀ 2-3 ਦਿਨਾਂ ਦਾ ਇੱਥੇ ਢੇਡੇ ਕੱਢ ਰਿਹਾ ਸੀਗਾ। ਉਹ ਮੱਥ ਕੇ ਕੀਤੀ ਇਹ ਬੇਅਦਬੀ ਇਸ ਕਰਕੇ ਮਨਦੀ ਕਾਰਵਾਈ ਤੋਂ ਅਸੀਂ ਪਿੱਛੇ ਨਹੀਂ ਹਟਾਂਗੇ। ਉਹ ਜਾਂਚ ਵੀ ਕੀਤੀ ਜਾਵੇਗੀ ਜੇ ਜਾਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੀ ਜਾਂਚ ਟੀਮ ਆ ਘੜੀ ਧਾਮੀ ਸਾਹਿਬ ਨੇ ਭੇਜਤੀ ਉਹ 4 ਸਪੇਰੇ ਕਿੱਥੋਂ ਵੀ ਸਾਨੂੰ ਪਤਾ ਲੱਗਿਆ ਦੇਖੋ ਸਰਕਾਰਾਂ ਵੀ ਜਾਨ ਸਾਹਿਬ ਦੀਆਂ ਕਰਨਗੀਆਂ ਤੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੇ ਕਿਹੜੇ ਕਾਰਜਕਾਰੀ ਮੈਂਬਰ ਸਾਡੇ ਪਰਮਜੀਤ ਸਿੰਘ ਖਾਲਸਾ ਤੇ ਬਲਦੇਵ ਸਿੰਘ ਜੀ ਚੁੰਗਾ ਸਾਹਿਬ ਤੇ ਸਾਡੇ ਇੱਥੋਂ ਦੇ ਮੈਨੇਜਰ ਤੇ ਇੱਥੋਂ ਦੀ ਸਾਰੀ ਕਿੰਨੇ ਮਤਲਬ ਪਿੰਡ ਵਾਲੇ ਨਾਲ ਮੈਂ ਸੰਗਤ ਦਾ ਵੀ ਧੰਨਵਾਦ ਕਰਦਾ ਬਾਕੀ ਵੀ ਗੁਰੂ ਘਰ ਚ ਸੇਵਾਦਾਰ ਲਗ ਵਧਾਏ ਜਾਣਗੇ ਜੀ ਉਹ ਉਹ ਤਾਂ ਵਧਾਤੇ ਉਹ ਤਾਂ ਹੁਣੀ ਵਧਾਤੇ ਵੀ ਸੇਵਾਦਾਰ ਤਾਂ ਸਤੇ ਪਿੰਡ ਦਾ ਵੀ ਮੈਂ ਧੰਨਵਾਦ ਕਰਦਾ ਕਿਹੜਾ ਪਿੰਡ ਨੇ ਵੀ ਸਾਨੂੰ ਸਹਿਯੋਗ ਬੜਾ ਦਿੱਤਾ ਹੁਣ ਵੀ ਸਾਰਾ ਨਗਰ ਇੱਥੇ ਖੜਾਗਾ ਮੈਂ ਸਮੁੱਚੀ ਸੰਗਤ ਦਾ ਵੀ ਧੰਨਵਾਦ ਕਰਦਾ ਖਾਲਸਾ ਜੀ ਦਾ ਵੀ ਧੰਨਵਾਦ ਕਰਦਾ ਚੁੰਗਾ ਸਾਹ ਦਾ ਵੀ ਧੰਨਵਾਦ ਕਰਦਾ ਤੇ ਪ੍ਰੈਸ ਦਾ ਵੀ ਧੰਨਵਾਦ ਕਰਦਾ ਕਿਹੜਾ ਤੁਸੀਂ ਮਿੰਟੋ ਮਿੰਟ ਇੱਥੇ ਆ ਗਏ ਤੁਹਾਡਾ ਵੀ ਬਹੁਤ ਧੰਨਵਾਦ ਪਰ ਮੈਂ ਪ੍ਰਸ਼ਾਸਨ ਨੂੰ ਫੇਰ ਕਹਿਣਾ ਮਨ ਦੀ ਕਾਰਵਾਈ ਚੋਂ ਇਹ ਬੰਦਾ ਵਚਨਾ ਨਹੀਂ ਚਾਹੀਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹਿ ਇਹ ਗੁਰਦੁਆਰਾ ਸਾਹਿਬ ਨੂੰ ਫਾਕੂਆਨ ਸਾਹਿਬ ਕਹਿੰਦੇ ਨੇ ਜੀ ਬੜਾ ਮਨਤਾਲਾ ਸਥਾਨ ਹੈ ਇਸ ਸਥਾਨ ਦੇ ਉੱਤੇ ਅੱਗੇ ਹੀ ਜਿਹੜਾ ਬਾੜ ਦਾ ਕਲੂਕਾਰਾ ਸਮਾਪਤ ਹੋਇਆ ਸੀ ਜਿਹੜੀ ਅੱਜ ਘਟਨਾ ਤਕਰੀਬਨ ਪੌਣੇ 11 ਵਜੇ ਦੇ ਕਰੀਬ ਵਾਪਰੀ ਹੈ ਜੋ ਸਾਨੂੰ ਪਤਾ ਲੱਗਾ ਕਿਉਂਕਿ ਸਾਡੇ ਆਉਣ ਤੋਂ ਪਹਿਲਾਂ ਪੁਲਿਸ ਉਹਨੂੰ ਥਾਣੇ ਲੈ ਗਈ ਸੀ ਫੜ ਕੇ ਇਥੇ ਲੋਕਾਂ ਨੇ ਸ਼ਿਕਾਇਤ ਕਰ ਦਿੱਤੀ ਥਾਣੇ ਫੋਨ ਕਰ ਦਿੱਤਾ ਸੀ ਉਹ ਕੋਈ ਸ਼ਾਇਦ ਸ਼ਕਦੀਨ ਸਿੰਘ ਨਾਂ ਦਾ ਹੈ ਜਿਹਦੀ 65-70 ਸਾਲ ਦੀ ਗ੍ਰਾਮੂਮਾ ਪਿੰਡ ਦਾ ਗਵਾਂਢੀ ਪਿੰਡ ਦਾ ਇਹੀ ਵੀ ਅੱਗੇ ਪਤਾ ਲੱਗਿਆ ਵੀ ਉਹ ਪਹਿਲਾਂ ਵੀ ਆਉਂਦਾ ਰਿਹਾ ਸੀ ਅੱਜ ਉਹ ਜਾ ਕੇ ਜਿਹੜਾ ਹੈ ਥੜਾ ਸਾਹਿਬ ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਉੱਤੇ ਉੱਪਰ ਜਾਂਦਾ ਤੇ ਉਹ ਮਹਾਰਾਜ ਦਾ ਰਮਾਲ ਚੱਕਦਾ ਜਦੋਂ ਰਮਾਲ ਚੱਕਦਾ ਜਿਹੜਾ ਉੱਥੇ ਬੈਠਾ ਸਿੰਘ ਦੇਗ ਦੀ ਸੇਵਾ ਕਰਦਾ ਸੀ ਸੰਗਤ ਦੇ ਤਿੰਨ ਚਾਰ ਬੰਦੇ ਹੋਰ ਵੀ ਸੀ ਮੱਥਾ ਟੇਕਣ ਵਾਲੇ ਉਹ ਸਿੰਘ ਨੇ ਕਿ ਲਲਕਾਰਾ ਮਾਰਿਆ ਤਾਂ ਉੱਥੇ ਰਮਾਲ ਧਰ ਕੇ ਵਾਪਸ ਹੋ ਜਾਂਦਾ ਤੇ ਇਹ ਜਿਹੜੀ ਘਟਨਾ ਇਸ ਤਰ੍ਹਾਂ ਦੀ ਵਾਪਰੀ ਹੈ ਬਹੁਤ ਦੁਖਦਾਈ ਘਟਨਾ ਹੈ ਕਿਉਂਕਿ ਇੱਕ ਤਾਂ ਦਿਨੇ ਜਿਹੜੇ ਬੜੇ ਕਸੂਤੇ ਬਹੁਤ ਭਿਆਨਕ ਸਿੱਖ ਕੌਮ ਦੇ ਵਾਸਤੇ ਜਿਹੜੇ ਹੈ ਬਹੁਤ ਕੱਲੂ ਘਾਰੇ ਦੇ ਦਿੰਨੇ ਆਏ ਦਿਨਾਂ ਦੇ ਵਿੱਚ ਆ ਕੇ ਹਰ ਸਿੱਖ ਚਿੰਤਤ ਹੁੰਦਾ ਕਿਉਂਕਿ ਦਰਬਾਰ ਸਾਹਿਬ ਦਾ ਸਾਾਕਾ ਅੱਜ ਸਿੱਖ ਸਾਰਿਆਂ ਦੇ ਮਨ ਦੇ ਵਿੱਚ ਹੀ ਹੈ ਜਦੋਂ 1 ਜੂਨ ਆਉਂਦੀ ਹੈ ਤੇ ਸਿੱਖਾਂ ਵਾਸਤੇ ਇਹ ਦਿਨਾਂ ਜਿਹੜਾ 6-7 ਜੂਨ ਤੱਕ ਬਹੁਤ ਦੁਖਦਾਈ ਦਿਨ ਹੁੰਦੇ ਇਹਨਾਂ ਦਿਨਾਂ ਦੇ ਵਿੱਚ ਹੀ ਮੈਨੂੰ ਯਾਦ ਆਉਂਦਾ ਵੀ ਬਰਗਾੜੀ ਜਿਹੜੇ ਪੋਸਟਰ ਲੱਗੇ ਸੀ ਸ਼ਾਇਦ ਉਦੋਂ ਵੀ ਆਹੀ ਦਿਨ ਸੀਗੇ ਤੇ ਉਹਨਾਂ ਦਿਨਾਂ ਦੇ ਵਿੱਚ ਆ ਕੇ ਇਹ ਸਮਝੋ ਜੰਦਿਆਂ ਨੇ ਗਵਰਨਮੈਂਟਾਂ ਜਿਹੜੀਆਂ ਹੈ ਕੰਟਰੋਲ ਨਹੀਂ ਕਰਦੀਆਂ ਇੱਕ ਦੂਜੇ ਤੇ ਇਲਜ਼ਾਮ ਤਰਾਸੀ ਉਹਨੇ ਕਰਾਤਾ ਇਹਨੇ ਕਰਾਤਾ ਅਸੀਂ ਚਾਹੁੰਦੇ ਆ ਵੀ ਇਹ ਬੰਦਿਆਂ ਨੇ ਮਗਰ ਕੌਣ ਤਾਕਤਾਂ ਨੇ ਇਹ ਬੰਦੇ ਵਾਰੀ ਇਹ ਵੀ ਸਾਨੂੰ ਪਤਾ ਲੱਗ ਗਿਆ ਵੀ ਇੱਕ ਦਿਨ ਇਹਨਾਂ ਨੇ ਪਹਿਲਾਂ ਵੀ ਸੇਵਾਦਾਰਿਆ ਨੇ ਇਹਨੂੰ ਦੋ ਤਿੰਨ ਵਾਰਾਂ ਵੜਿਆ ਇਹਨੂੰ ਕਿਹਾ ਕਿਉਂਕਿ ਕਿਸੇ ਨੂੰ ਤੁਸੀਂ ਦਰਬਾਰ ਸਾਹਿਬ 'ਚ ਵੜਨੋਂ ਨਹੀਂ ਰੋਕ ਸਕਦੇ ਪਰ ਜਦੋਂ ਕੋਈ ਬੰਦਾ ਹਰਕਤ ਕਰਦਾ ਫੇਰ ਪਤਾ ਲੱਗਦਾ ਵੀ ਉਹ ਹਰਕਤ ਕਰਦਾ ਸੋ ਅਸੀਂ ਬਹੁਤ ਮਾਨਯੋਗ ਸਿੰਘ ਸਾਹਿਬ ਆਵਾ ਟੇਕ ਸਿੰਘ ਜੀ ਧਨੋਲਾ ਪਰਮਜੀਤ ਸਿੰਘ ਜੀ ਖਾਲਸਾ ਜੀ ਜਿਹੜੇ ਅੰਤਰੀਂਗ ਵਿਮਿਨੇ ਸ਼ੋਮਿੰਗ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉਹ ਵੀ ਆ ਕੇ ਗਏ ਨੇ ਉਹ ਸਾਡੇ ਆਉਣ ਤੋਂ ਪੁਲਿਸ ਵੈਸੇ ਪਹਿਲਾਂ ਉਹਨੂੰ ਇੱਥੋਂ ਪਿੰਡ ਦੇ ਐ ਫੋਨ ਕਰਨ ਤੇ ਲੈ ਗਿਆ ਚੁੱਕੀ ਸੀ ਉਹ ਜੋ ਬਣਦੀ ਕਾਰਵਾਈ ਆ ਅਸੀਂ ਪੁਲਿਸ ਨੂੰ ਜੋੜ ਦੇ ਕੇ ਕਿਹਾ ਡੀਐਸਪੀ ਮਹਿਲਕਲਾ ਆ ਗਈ ਸੀ ਐਸਐਚਓ ਡਟਲੇਵਾਲ ਸਾਰੀ ਫੋਰਸ ਆ ਗਈ ਸੀ ਉਹਨਾਂ ਨੂੰ ਜੋੜ ਦੇ ਕੇ ਕਿਹਾ ਵੀ ਇਹਦੀ ਇਨਕੁਆਇਰੀ ਕਰੋ ਤੇ ਪਿੱਛੇ ਕਿਉਂ ਹਣਾ ਕੌਣ ਹੈ ਉਹ ਕੌਣੋਂ ਲੋਕ ਜਿਹੜੇ ਇਹ ਦਿਨਾਂ ਦੇ ਵਿੱਚ ਅਮਨੁਮਾਨ ਨੂੰ ਅੱਗ ਲਾਉਂਦੇ ਨੇ ਪੰਜਾਬ ਦੇ ਨੂੰ ਤੇ ਜਦੋਂ ਕਿ ਸਿੱਖ ਕੌਮ ਇਸ ਵੇਲੇ ਜਿਹੜਾ ਕੱਲੂ ਘਾਰੇ ਦੇ ਵਿੱਚ ਉਹ ਦਿਨਾਂ ਨੂੰ ਵਾਪਸੀ। ਉਹਦੇ ਵਾਸਤੇ ਅਸੀਂ ਸਾਰੀ ਗੱਲਬਾਤ ਕੀਤੀ ਆ। ਮੈਨੂੰ ਬਹੁਤ ਦੁੱਖ ਹੈ। ਕਉਕ ਮੈਂ ਇਸ ਹਲਕੇ ਦਾ ਪਰੌੜ ਹਲਕੇ ਦਾ ਸੇਵਾ ਦਾ ਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਇਹ ਜਿਹੜਾ ਸਥਾਨ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਹੀ ਆਉਂਦਾ ਹੈ ਤੇ ਇਸ ਤੋਂ ਵੀ ਮੈਂ ਮੁਨਕਰ ਨਹੀਂ ਹੋ ਸਕਦਾ ਸੋ ਬੜਾ ਦੁੱਖ ਹੈ ਤੇ ਇੰਨੀ ਮੈਂ ਜਰੂਰ ਕਹਿੰਦਾ ਵੀ ਸਾਡੇ ਮੁਲਾਜ਼ਮ ਜਿਹੜੇ ਬੈਠਾ ਸੀ ਉੱਥੇ ਉਹਦੀ ਉਹ ਸਿੰਘ ਦੀ ਉਹਦੀ ਵਾਹ ਕੱਟੀ ਹੋਈ ਹੈ ਗ੍ਰੰਥੀ ਸਿੰਘ ਪਿੰਡ ਦੇ ਵਿੱਚ ਪਾਠ ਪ੍ਰਕਾਸ਼ੀ ਉੱਥੇ ਗਿਆ ਸੀ ਪਰ ਉਹਨਾਂ ਨੂੰ ਉਸ ਬੰਦੇ ਨੂੰ ਉਸ ਵੇਲੇ ਕਿ ਬੇਸ਼ੱਕ ਇਹਨਾਂ ਨੇ ਬਾਹਰ ਲੈ ਕੇ ਉਹਦੀ ਸੇਵਾ ਕੀਤੀ ਉਹਨੂੰ ਕੁੱਟਿਆ ਪਰ ਉੱਥੇ ਇਹਨਾਂ ਨੇ ਕੁਝ ਨਹੀਂ ਕਰ ਸਕਿਆ ਉਹਦਾ ਮੈਨੂੰ ਬਹੁਤ ਜ਼ਿਆਦਾ ਮੇਰੇ ਕਿ ਮੈਂ ਤੁਹਾਡਾ ਪ੍ਰੈਸ ਨੂੰ ਵੀ ਤੁਹਾਨੂੰ ਬੇਨਤੀ ਕਰਦਾ ਸਾਰਿਆਂ ਨੂੰ ਪ੍ਰਸ਼ਾਸਨ ਨੂੰ ਵੀ ਕਿਹਾ ਸੀ ਸਿੰਘ ਸਾਹਿਬ ਆਦੇਸ਼ ਕਰਕੇ ਗਏ ਨੇ ਪ੍ਰਧਾਨ ਸ਼੍ਰੋਮਣੀ ਕਮੇਟੀ ਦੇ ਵੀ ਐਸਐਸਪੀ ਸਾਹਿਬ ਬਰਨਾਲਾ ਦੇ ਨਾਲ ਗੱਲ ਵੀ ਆ ਸਾਰੇ ਬਾਰ ਬਾਰ ਕਿਤੋਂ ਵੀ ਕਿਤੋਂ ਬਾਰ ਬਾਰ ਫੋਨ ਆ ਰਹੇ ਨੇ ਸਾਨੂੰ ਵੀ ਇਹਦੇ ਤੇ ਸਖਤ ਕਾਰਵਾਈ ਐ ਜਿਹੜੀ ਉਹ ਕੀਤੀ ਜਾਵੇ ਜੇਕਰ ਤੇ ਸਾਡੇ ਹੁੰਦੇ ਆ ਇੱਥੇ ਅਸੀਂ ਆ ਜਾਂਦੇ ਉਹਦੇ ਹੁੰਦੇ ਇੱਥੇ ਉਹ ਮੇਰੇ ਹੁੰਦੇ ਇੱਥੇ ਆਉਂਦਾ ਤਾਂ ਅਸੀਂ ਜ਼ਰੂਰ ਉਹ ਬੰਦਾ ਬਣਾ ਦਿੰਦੇ ਉਹਦਾ ਇੱਕ ਪਾਸਾ ਜ਼ਰੂਰ ਕਰਦੇ ਕਿਉਂਕਿ ਕਿਸੇ ਦੇ ਘਰੇ ਜਾ ਕੇ ਕਿਸੇ ਦੇ ਬਾਪ ਦੀ ਪਾ ਦਾੜੀ ਨੂੰ ਕੋਈ ਪੱਟੇ ਤਾਂ ਪੁੱਤ ਬਰਦਾਸ਼ਤ ਨਹੀਂ ਕਰਦਾ ਮੈਨੂੰ ਦੁੱਖ ਹੈ ਮੈਂ ਮੁੰਡਿਆਂ ਨੂੰ ਕਿਹਾ ਪਰੰਤੂ ਜੇ ਉਹ ਪਿੱਛੇ ਵਾਪਰ ਗਈ ਉਹ ਵਾਪਰ ਗਈ ਤੇ ਅੱਗੇ ਵਾਸਤੇ ਮੈਂ ਸੁਚੇਤ ਕਰਦਾ ਸਾਡੇ ਪ੍ਰਬੰਧ ਨੂੰ ਵੀ ਇਹ ਪ੍ਰਬੰਧ ਆ ਜਿਹੜਾ ਸੁਚੇਤ ਰਹੇ ਤਾਂ ਕਿ ਜੜੀਆਂ ਜਿਹੇ ਭਿਆਨਕ ਘਟਨਾਵਾਂ ਸਤਗੁਰੂ ਦੇ ਬਿਆਦਵੀ ਦੀਆਂ ਨਾਂ ਵਾਪਰਨ ਇਹ ਮੇਰੀ ਗੁਜਾਰਸ਼ ਬੇਨਤੀ ਹੈ ਲੱਗਦਾ ਵੱਡਾ ਵਿਚਾਰ ਰਹਿ ਗਿਆ ਜਿਹੜੇ ਸ਼ਿਵਦਾ ਜੀ ਹਾਂਜੀ ਬਿਲਕੁਲ ਜੀ ਬਿਲਕੁਲ ਦੇਖੋ ਤੁਸੀਂ ਦੇਖ ਹੀ ਰਹੇ ਹੋ ਵੀਡੀਓ ਜਿਹੜੀ ਉਹ ਰਿਲੀਜ਼ ਹੋ ਗਈ ਹੈ ਮੇਰਾ ਖਿਆਲ ਆ ਤੁਹਾਡੇ ਕੋਲ ਵੀ ਹੋਣੀ ਆ ਉਹਦੇ ਉਹ ਚੱਕ ਦਾ ਰਮਾਲ ਕਈ ਵਾਰੀ ਕੀ ਹੁੰਦਾ ਨਾ ਜੀ ਮੈਂ ਮਾਫੀ ਚਾਹ ਕੇ ਗੱਲ ਕਰਦਾ ਵੀ ਪਿੰਡ ਚੋਂ ਲੋਕ ਆਉਂਦੀ ਸੰਗਤ ਉਹ ਆ ਕੇ ਚੌਰ ਵੀ ਕਰਦੇ ਆ ਕੋ ਬਹੁਤ ਲੋਕ ਐਸਾ ਵੀ ਕਰਦੇ ਉਹ ਰਮਾਲ ਚੱਕ ਕੇ ਸਤ ਗੁਰੂ ਦੇ ਦਰਸ਼ਨ ਕਰਕੇ ਰਮਾਲ ਟਕਾ ਦਿੰਦੇ ਆ ਪਰੰਤੂ ਇਹ ਜਿਹੜਾ ਬੰਦਾ ਇਹ ਜਦੋਂ ਆਉਂਦਾ ਇਹ ਮੱਥਾ ਵੀ ਨਹੀਂ ਟੇਕਦਾ ਇਹ ਪ੍ਰਕਰਮਾ ਵੀ ਪੁੱਠੇ ਪਸ ਦੀ ਜਾਂਦਾ ਇਹ ਸਿੱਧਾ ਜਾਂਦਾ ਜਾ ਕੇ ਮੱਥਾ ਨਹੀਂ ਟੇਕਦਾ ਕੋਈ ਚੌਰ ਨਹੀਂ ਚੁੱਕਦਾ ਇਹ ਬੰਦੇ ਦਾ ਜਿਹੜਾ ਮਨਸਾ ਜੋ ਅਸੀਂ ਦੇਖਿਆ ਉਹ ਸਤ ਗੁਰੂ ਦੀ ਬੇਅਦਬੀ ਕਰਨ ਦਾ ਸੀਗਾ ਨਹੀਂ ਤੇ ਲੋਕ ਚੌਰ ਵੀ ਕਰਦੇ ਆ ਮਹਾਰਾਜ ਦੇ ਦਰਸ਼ਨ ਵੀ ਕਰਦੇ ਆ ਆਮ ਹੀ ਆਪਾਂ ਦੇਖਦੇ ਰਹਿੰਦੇ ਆ ਪਰ ਇਹ ਬੰਦੇ ਦੀ ਮਨਸਰ ਜਿਹੜੀ ਉਹ ਠੀਕ ਨਹੀਂ ਸੀ ਹੈ ਅੱਛਾ ਕਾਰਵਾਈ ਦੀ ਕੀ ਮੰਗ ਕਰਦੇ ਹੋ ਮਤਲਬ ਕੌਸਲ ਨਾਲ ਗੱਲ ਵੀ ਦੇਖੋ ਕਾਰਵਾਈ ਤਾਂ ਜੀ ਇਹ ਆ ਵੀ ਇਹਨਾਂ ਨੇ ਅੱਗੇ ਮੈਂ ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਜਦੋਂ ਦਰਬਾਰ ਸਾਹਿਬ ਦੇ ਵਿੱਚ ਇੱਕ ਵਾਰ ਇਹ ਘਟਨਾ ਵਾਪਰੀ ਸੀ ਉਹ ਬੰਦੇ ਨੂੰ ਮਾਰ ਦਿੱਤਾ ਗਿਆ ਸੀ ਉੱਥੇ ਸੇਵਾਦਾਰਾਂ ਨੇ ਕੁੱਟਿਆ ਸੰਗਤ ਨੇ ਜੋ ਬੰਦਾ ਮਰ ਗਿਆ ਮਰਨ ਉਪਰੰਤ ਉਦੋਂ ਕਾਂਗਰਸ ਦੀ ਹਕੂਮਤ ਸੀ ਉਦੋਂ ਰਧਾਵਾ ਸਾਹਿਬ ਸੀ ਗ੍ਰਹਿ ਮੰਤਰੀ ਇਹਨਾਂ ਨੇ ਗੱਲ ਇਹਦਾ ਸੀ ਡੀਐਨਏ ਟੈਸਟ ਕਰਵਾ ਕੇ ਅਸੀਂ ਪਤਾ ਕਰਾਂਗੇ ਕਿਸੇ ਨੇ ਕੱਖ ਪਤਾ ਨਹੀਂ ਕੀਤਾ ਇਹ ਅੱਜ ਵੀ ਨਹੀਂ ਪਤਾ ਲੱਗਣਾ ਸਤਗੁਰੂ ਦੀ ਵਿਆਦਵੀ 2015 ਤੋਂ ਸ਼ੁਰੂ ਹੋਈ ਵੀ ਅੱਜ ਤੱਕ ਇਹ ਟਿਕਣ ਦਾ ਨਾਂ ਨਹੀਂ ਲੈ ਲਈ ਪਤਾ ਨਹੀਂ ਇਹ ਕੌਣ ਏਜੰਸੀਆਂ ਜਿਹੜੀਆਂ ਪੰਜਾਬ ਦੇ ਵਿੱਚ ਬਾਰਡਰ ਸਟੇਟ ਆ ਵੀ ਇੱਥੇ ਲਾਂਬੂ ਲਾਉਣੀਆਂ ਚਾਹੀਦੀਆਂ ਆਮਨ ਨੂੰ ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਵਿਆਦਵੀ ਇੱਕ ਮੈਂ ਨਹੀਂ ਕਹਿੰਦਾ ਵੀ ਕਿਸੇ ਹੋਰ ਧਰਮ ਦੀ ਵਿਆਦਵੀ ਹੋਵੇ ਕਿਤੇ ਕੋਈ ਹੋਰ ਜਾਵੇ ਇਹ ਮੈਂ ਮੇਰਾ ਕਦਾ ਜਿੱਤੇ ਮੇਰਾ ਮਕਸਦ ਨਹੀਂ ਪਰੰਤੂ ਮੈਂ ਇਹ ਗੱਲ ਜ਼ਰੂਰ ਕਹਾਂ ਕਿ ਕਿਤੇ ਵੀ ਹੋਰ ਕੱਟਣਾ ਨਹੀਂ ਵਾਪਰ ਰਹੀ ਵਾਪਰ ਨਹੀਂ ਨਹੀਂ ਚਾਹੀਦੀ ਪਰ ਗੁਰਦੁਆਰਾ ਸਾਹਿਬ ਹੀ ਕਿਉਂ ਆ ਹੁਣ ਅਜ ਉਸੋਂ ਪਿੰਡੋਂ ਉਹਨਾਂ ਦੇ ਸਰਪੰਚ ਸਾਹਿਬ ਹੋਰ ਪੰਚਾਇਤ ਵੀ ਆਈ ਸੀ ਉਹ ਕਹਿਣ ਲੱਗੇ ਵੀ ਤਾਂ ਬੰਦਾ ਜੀ ਦਵਾਈ ਖਾਂਦਾ ਤਾਂ ਜੀ ਕਮਲਾ ਇਹਨੂੰ ਗੱਲ ਨੂੰ ਕਮਲੇ ਨੂੰ ਕਿਵੇਂ ਮੰਨਿਆ ਜਾਵੇ ਦੂਸਰੇ ਪਿੰਡੋਂ ਆਇਆ ਪਿੰਡ ਦਾ ਬੰਦਾ ਹੋਵੇ ਅਸੀਂ ਫੇਰ ਵੀ ਕਹੇ ਦੀ ਵੀ ਤਾਂ ਪਿੰਡ ਦਾ ਅਸੀਂ ਹਰ ਰੋਜ਼ ਆਉਂਦਾ ਇਹ ਤਾਂ ਆਏ ਦੂਸਰੇ ਪਿੰਡੋਂ ਆ ਮੂਮਾ ਪਿੰਡ ਦਾ ਕੋਈ ਸੱਜਣ ਸਿੰਘ ਨਾਮ ਦਾ ਬੰਦਾ ਹੈ ਸੋ ਅਸੀਂ ਤਾਂ ਕਿਹਾ ਵੀ ਡਿਪਟੀ ਸਾਹਿਬ ਵੀ ਆਏ ਪੁਲਿਸ ਆਈ ਸੀ ਉਹ ਸਾਨੂੰ ਕਹਿ ਕੇ ਗਏ ਨੇ ਵੀ ਅਸੀਂ ਉਹ ਕਰਾਂਗੇ ਅਸੀਂ ਕਿਹਾ ਸੀ ਵੀ ਜੇ ਅਗਰ ਨਾ ਤੁਸੀਂ ਕਾਰਵਾਈ ਕੀਤੀ ਤਾਂ ਅਸੀਂ ਇਹਦਾ ਸਖਤ ਐਕਸ਼ਨ ਹੈ ਜਿਹੜਾ ਉਹ ਸੰਗਤ ਨੂੰ ਨਾਲ ਲੈ ਕੇ ਕਰਾਂਗੇ ਆ ਇਹਦੇ ਵਿੱਚ ਇੱਕ ਸੱਜਣ ਸਿੰਘ ਉਹ ਨਿਆ ਰਾਉਂਡ 2.70 ਸਾਲ ਦੀ ਉਮਰ ਆ ਗਈ ਤੇ ਉਹ ਬੰਦਾ ਇੱਥੇ ਆਇਆ ਇੱਥੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਦੇ ਦੇ ਵਿੱਚ ਤੇ ਉਹ ਜਿੱਥੇ ਮਹਾਰਾਜ ਦੇ ਸਰੂਪ ਹੁੰਦਾ ਹੈ ਬੀੜ ਸਾਲ ਤੇ ਤੇ ਅਕਸਰ ਤਾਂ ਜਿਹੜੇ ਹੈ ਉਹ ਲੋਕ ਕਰਕਰਮਾ ਕਰਕੇ ਪਿੱਛੇ ਹੀ ਸੀਸ ਨਵਾ ਕੇ ਸਤਕਾਰ ਦਿੰਦੇ ਆ ਕਿ ਉਹ ਪੌੜੀ ਚੜ ਗਿਆ ਉਹਨੇ ਉਹ ਰਮਾਲਾ ਸਾਹਿਬ ਨਾਲ ਤੇ ਇਹਦਾ ਮੀਨ ਵਾਈਲ ਜਿਹੜਾ ਹੈ ਇਹਨਾਂ ਦਾ ਜਿਹੜਾ ਮੁਲਾਜ਼ਮ ਸੀ ਚਾਹੇ ਉਹ ਦੀ ਡਿਊਟੀ ਸੀ ਕੜਾਸਤੇ ਜਾਂ ਕੋਈ ਸੀ ਤੇ ਉਹ ਆ ਗਿਆ ਤੇ ਉਹ ਬੰਦਾ ਉਤਰ ਗਿਆ ਤੇ ਉਹਦੇ ਵਿੱਚ ਹੁਣ ਆ ਇਹਨਾਂ ਨੂੰ ਐਪਰੀਹੈਂਸ਼ਨ ਹੈਗੀ ਆ ਕਿ ਬਈ ਇਹਨੇ ਵੇਦਵੀ ਦੀ ਕੋਸ਼ਿਸ਼ ਕੀਤੀ ਆ ਤੇ ਅਸੀਂ ਮੈਂ ਆਇਆ ਇੱਥੇ ਤੇ ਮੈਂ ਉਹ ਵੀਡੀਓ ਵੀ ਦੇਖੀ ਆ ਤੁਸੀਂ ਵੀ ਦੇਖੀ ਹੋਣੀ ਆ ਤੇ ਮੈਂ ਕਰ ਰਿਹਾ ਹਾਂ ਵੈਰੀਫਾਈ ਜਿੱਦਾਂ ਦੀ ਕਰਪੀ ਹੋ ਕੀ ਕਰਾਂਗੇ ਬੰਦਾ ਰਾਸਤੇ ਵਿੱਚ ਲੈ ਲਏ ਜੀ ਬੰਦਾ ਜਿਹੜਾ ਆ ਉਹ ਹੰਡੋ ਕੀਤਾ ਹੋਇਆ ਸੀ ਨਾਨੂ ਮੇਟਾਸਰ ਜੁਗਨ ਸਾਹਿਬ ਦੇ ਕੋਈ ਅੰਗਟਮੇ ਪੜੇਗੇ ਨਹੀਂ ਨਹੀਂ ਵੇਦ ਵੀ ਕੋਈ ਨਹੀਂ ਹੋਈ ਹੈ ਸਪੱਸ਼ਟ ਇੱਕ ਗੱਲ ਮੈਂ ਕਲੀਅਰ ਕਰ ਦਿੰਨਾ ਆ ਉਹ ਵੇਦ ਵੀ ਨਹੀਂ ਹੋਈ ਹੈ ਜਿਹੜਾ ਉਸ ਦਾ ਐਕਟ ਹੈ ਰਮਾਲਾ ਸਾਹਿਬ ਤੋਂ ਲੈ ਕੇ ਮਹਾਰਾਜ ਜਿਹੜੇ ਹੈ ਸੂਤ ਤੇ ਸੀਸ ਨੂੰ ਆਉਂਦਾ ਉਹ ਐਕਟ ਜਿਹੜਾ ਹੈ ਸਸਪੀਸ਼ਸ ਹੈ ਉਹ ਦੋ ਕੁ ਚੈਪਿੰਗ ਹੈਂਡਸਨਸ ਨੇ ਹਨਾ ਦੀਆਂ ਉਹ ਕਲੀਅਰ ਹੋ ਜਾਣਗੀਆਂ ਕੋਈ ਗੱਲ ਨਹੀਂ ਮੈਂ ਹੁਣ ਇੱਥੇ ਵੈਰੀਫਾਈ ਕਰਦੇ ਆਂ ਮੇਰੀ ਗੱਲ ਕਲੀਅਰ ਹੈ ਜਥੇਦਾਰ ਸਾਹਿਬ ਵੀ ਆਏ ਸੀ ਕਿ ਸਪਸ਼ਟ ਹੈ ਕਿ ਕੋਈ ਬੇਦਬੀ ਨਹੀਂ ਹੋਈ ਠੀਕ ਹੈ ਕਰ ਵੀ ਅਸੀਂ ਜੀ ਜੋ ਦਿਖਾਉਂਦੇ ਨੇ ਬਿਆਨ ਜੋ ਓਨ ਮੈਰਿਟ ਹੋਏਗਾ ਸੀ ਉਹ ਕਰਾਂਗੇ ਮਤਲਬ ਜਥੇਦਾਰ ਸਾਹਿਬ ਨੇ ਵੀ ਕਿਹਾ ਕਿ ਇਹਨਾਂ ਦੇ ਪਿੱਛੇ ਜਿਹੜੀ ਜਾਂਚ ਕੀਤੀ ਜਾਵੇ ਕੌਣ ਸੀ ਬੰਦਾ ਇਹ ਵੀ ਉਹ ਉਹ ਦੇਖੋ ਜਦੋਂ ਪਰਚਾ ਜੇ ਦਰਜ ਹੁੰਦਾ ਤੇ ਇਨਵੈਸਟੀਗੇਸ਼ਨ ਹੋਏਗੀ ਉਹ ਤਾਂ ਆਬਵੀਅਸ ਹੀ ਹੈ ਸੋ ਬੈਕਵਰਡ ਲਿੰਕਡ ਫਾਰਵਰਡ ਲਿੰਕੀ ਹੋਤਾ ਸਾਰੇ ਹੋਣਗੇ ਕਲੀਅਰ ਬਟ ਜਥੇਦਾਰ ਸਾਹਿਬ ਨੂੰ ਜਿਹੜੇ ਸੀਗੇ ਉਹ ਆਏ ਸੀਗੇ ਚਲੋ ਇਹ ਮੁੱਦਾ ਜਿਹੜਾ ਹੈ ਮੈਂ ਤਾਂ ਹੀ ਇੱਥੇ ਆਇਆ ਸੀਗਾ ਵੀ ਇਹ ਮੁੱਦੇ ਨੂੰ ਆਪਾਂ ਕੋਈ ਹੋਰ ਰੰਗਤ ਨਾ ਮਿਲ ਜਾਵੇ ਇਸ ਲਈ ਜਥੇਦਾਰ ਸਾਹਿਬ ਵੀ ਆਪਣਾ ਸਤਿ ਸੰਤੋਖਤ ਹੋ ਗਏ ਨੇ ਪੰਚਾਇਤ ਆਈ ਹੈ ਮੈਂ ਪੰਚਾਇਤ ਨਾਲ ਵੀ ਗੱਲ ਕਰ ਰਹੇ ਹਾਂ ਸੋ ਕਿਸੇ ਦਾ ਕੋਈ ਹੋ ਨਹੀਂ ਫਾਰਸ਼ਲਟੀ ਕੋਈ ਨਹੀਂ ਮੈਰਿਟ ਤੇ ਸੋ ਠੀਕ ਹੈ